ਹਾਂਜੀ ਦੋਸਤੋ, ਆਪਾਂ ਅੱਜ ਬਣਾਉਂਦੇ ਹਾਂ ਮੈਗੀ, ਤੇ ਉਹ ਵੀ ਪਿਆਜ਼ ਤੇ ਟਮਾਟਰ ਪਾ ਕੇ ਤੇ ਆਪਣੇ ਘਰ ਦੇ ਬਣੇ ਮਸਾਲੇ ਪਾ ਕੇ। ਪਹਿਲਾਂ ਲੈ ਲਿਆ ਪਿਆਜ਼ ਤੇ ਉਹਨੂੰ ਭੁੰਨਣਾ ਚੰਗੀ ਤਰ੍ਹਾਂ ਗੈਸ ਦੇ ਉੱਤੇ। ਗੈਸ ਦੇ ਉੱਤੇ ਭੁੰਨ ਲਿਆ ਪਿਆਜ਼ ਚੰਗੀ ਤਰ੍ਹਾਂ ਤੇ ਇਹਨਾਂ ਨੂੰ ਐਨ ਲਾਲ ਕਰ ਲੈਣਾ। ਲਾਲ ਕਰਨ ਤੋਂ ਬਾਅਦ ਫਿਰ ਇਹਦੇ ਵਿੱਚ ਪਾਉਂਦੇ ਆਪਾਂ ਆਪਣੇ ਘਰ ਦੇ ਮਸਾਲੇ। ਹੁਣ ਜੀ ਹੋ ਗਿਆ ਇਹ ਐਨ ਲਾਲ ਭੁੰਨ ਹੋ ਗਿਆ ਪਿਆਜ਼ ਐਨ ਚੰਗੀ ਤਰ੍ਹਾਂ। ਤੇ ਹੁਣ ਇਹ 'ਚ ਪਾਉਣਾ ਲੂਣ। ਲੂਣ ਪਾਤਾ ਜੀ, ਡੇਢ ਚਮਚ ਪਾ ਲੂਣ। ਤੇ ਹੁਣ ਬਣਾਉਣੇ ਘਰ ਦਾ ਮਸਾਲਾ ਬਣਿਆ, ਘਰ ਦਾ ਪੀਸਿਆ ਹੋਇਆ, ਤੇ ਇਹ ਇੱਕ ਚਮਚ ਇਹ ਪਾਤਾ ਵਿੱਚ। ਤੇ ਹੁਣ ਇਹਦੇ ਵਿੱਚ ਪਾਉਣੀ ਆ ਮਿਰਚ, ਘਰ ਦੀ ਕੁੱਟੀ ਹੋਈ ਮਿਰਚ। ਤੇ ਹੁਣ ਆਪਾਂ ਪੀਸੀ ਮਿਰਚ ਥੋੜ੍ਹੀ ਜਿਹੀ ਪਾ ਦਈਏ ਇਹਦੇ ਵਿੱਚ, ਤਾਂ ਕਿ ਕਰਾਰੀ ਬਣ ਸਕੇ। ਹੁਣ ਹੋ ਗਿਆ ਜੀ ਪੂਰਾ ਪ੍ਰੋਸੈਸ ਰੈਡੀ ਆਪਣਾ। ਤੇ ਹੁਣ ਆਪਾਂ ਪਾਉਣੇ ਇਹਦੇ ਵਿੱਚ ਟਮਾਟਰ, ਦੋ ਟਮਾਟਰ ਪਾਉਣੇ ਇਹਦੇ ਵਿੱਚ, ਦੋ ਮੈਗੀਆਂ ਤੇ ਦੋ ਟਮਾਟਰ ਪਾਉਣੇ ਆ। ਤੇ ਹੋਰ ਆਪਾਂ ਇਹਦੇ ਵਿੱਚ ਮੈਗੀ ਦੇ ਮਸਾਲੇ ਪਾਉਣੇ ਆ। ਪਹਿਲਾਂ ਇਹ ਥੋੜ੍ਹੇ ਜਿਹੇ ਭੱਜ ਜਾਣ, ਫਿਰ ਆਪਾਂ ਪਾਉਂਦੇ ਇਹਦੇ ਵਿੱਚ ਮੈਗੀ ਦਾ ਮਸਾਲਾ। ਹੁਣ ਆਪਣੇ ਇਹ ਹੋ ਗਿਆ ਤਿਆਰ। ਤੇ ਹੁਣ ਇਹ 'ਚ ਪਾਉਣੇ ਆ ਮੈਗੀ ਦੇ ਮਸਾਲੇ। ਆਹ ਦੇਖੋ ਜੀ, ਭੱਜ ਗਿਆ ਐਨ ਚੰਗੀ ਤਰ੍ਹਾਂ। ਤੇ ਆਪਾਂ ਹੁਣ ਇਹ 'ਚ ਪਾਉਣਾ ਮੈਗੀ ਮਸਾਲਾ। ਥੋੜ੍ਹਾ ਟਾਈਮ ਤਾਂ ਲੱਗਦਾ ਬਣਨ ਨੂੰ, ਪਰ ਇਹ ਟੇਸਟੀ ਬਹੁਤ ਬਣਦੀ ਆ। ਹੁਣ ਇਹ 'ਚ ਪਾਵਾਂਗੇ ਮੈਗੀ ਮਸਾਲਾ। ਤੇ ਹੁਣ ਲਓ ਜੀ, ਹੁਣ ਆਪਾਂ ਇਹ 'ਚ ਪਾਤਾ ਮੈਗੀ ਮਸਾਲਾ। ਤੇ ਹੁਣ ਦੇਖਾਂਗੇ ਆਹ ਲਾ ਐਨ ਮਾਰਦੀ ਮਹਿਕ, ਸਮੈਲ ਦੇਖੋ ਆਹ। ਕਰਾਂਗੇ ਟੇਸਟ ਤੇ ਦੇਖਾਂਗੇ ਤਾਂ ਕਿੱਦਾਂ ਦੀ ਬਣੀ ਆ ਮੈਗੀ। ਗੈਸ ਨੂੰ ਕਰਤਾ ਬੰਦ। ਤੇ ਹੁਣ ਆਪਾਂ ਦੇਖਦੇ ਹਾਂ ਮੈਗੀ ਦਾ ਟੇਸਟ ਕਿੱਦਾਂ ਦੀ ਬਣੀ ਆ। ਲਓ ਜੀ, ਪਲੇਟ 'ਚ ਪਾ ਕੇ ਤੇ ਦੇਖਦੇ ਹਾਂ ਇਹਦਾ ਸਵਾਦ ਵੀ ਕੀ ਕਹਿੰਦੀ ਆ ਇਹ ਮੈਗੀ। ਲਓ ਜੀ, ਆਪਾਂ ਆਪਣੇ ਜੋਗੀ ਪਾ ਲਈ ਆ, ਬਾਕੀ ਜਿਹਨੇ ਖਾਣੀ ਆ ਉਹ ਪਾ ਲੂਗਾ ਆਪਣੇ ਲਈ ਹੈਂ। ਲਓ ਜੀ, ਹੁਣ ਦੇਖਦੇ ਹਾਂ ਟੇਸਟ ਕਰਕੇ ਵੀ ਇਹ ਕਿੱਦਾਂ ਦੀ ਬਣੀ ਆ। ਲਓ ਜੀ।